Jagbani ਟੀਵੀ ਦੇਖ ਰਹੇ ਹੋ ਤੁਸੀਂ। ਵਿਧਾਨ ਸਭਾ ਇਜਲਾਸ ਦੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਭਾਜਪਾ ਵੱਲੋਂ ਜਿਹੜਾ ਹੈਗਾ ਐਂਟਰੀ ਪੁਆਇੰਟ ਤੇ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਨੇ, ਤਾਂ ਦੂਜੇ ਬੰਨੇ ਕਾਂਗਰਸ ਦੇ ਨੁਮਾਇੰਦੇ ਜਿਹੜੇ ਹਨ ਉਹ ਅੰਦਰ ਜਾ ਰਹੇ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸੁਰਜੀਤ ਜਿਆਣੀ ਜੀ ਮੌਜੂਦ ਨੇ। ਜਿਆਣੀ ਜੀ, ਲਗਾਤਾਰ ਜੋ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਐਮਐਸਪੀ ਤੇ ਕਾਨੂੰਨ ਦੀ ਗਰੰਟੀ ਦੀ ਮੰਗ ਕਰ ਰਹੇ ਨੇ, ਪ੍ਰਧਾਨ ਸਾਹਿਬ ਦਾ ਬਿਆਨ ਆਂਦਾ ਹੈਗਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਉਣਾ ਚਾਹੁੰਦੇ ਨੇ ਕਿਸਾਨ, ਤਾਂ ਪੰਧੇਰ ਹੋਣੀ ਇਹ ਕਹਿ ਰਹੇ ਨੇ ਜੋ ਹਰਿਆਣਾ ਨੇ ਬੈਰੀਕੇਡਿੰਗ ਕੀਤੀ ਹੈ ਜਾਂ ਹੋਰ ਅਪਣਾਏ ਗਏ ਨੇ ਜੋ ਹਥਕੰਡੇ ਹੈਗੇ ਨੇ, ਤਰੀਕੇ ਹੈਗੇ ਨੇ, ਉਹਨਾਂ ਦੇ ਉੱਪਰ ਕਿਉਂ ਨਹੀਂ ਗੱਲ ਕਰ ਰਹੇ?
ਦੇਖੋ, ਮੈਂ ਖੁਦ ਕਿਸਾਨ ਹਾਂ, ਮੈਂ ਖੁਦ ਕਿਸਾਨ ਹਾਂ। ਮੈਂ ਮੇਰੀ ਖੇਤੀ ਦੇਖਣੀ, ਮੇਰਾ ਪੰਜਾਬ ਦੇਖਣਾ। ਪੰਜਾਬ ਤੇ ਜਿੰਨੀ ਸਾਡੀ ਫਸਲ, 90% ਅਸੀਂ ਕਣਕ ਤੇ ਝੋਨਾ ਲਾਉਂਦੇ ਹਾਂ, ਐਮਐਸਪੀ ਤੇ ਵਿਕੀ ਜਾਂਦੀ ਹੈ। ਕਾਟਨ ਲਾਉਂਦੇ ਹਾਂ, ਉਹ ਵਿਕੀ ਜਾਂਦੀ ਹੈ। ਸਰਕਾਰ, ਸੈਂਟਰ ਸਰਕਾਰ ਹਰ ਵੇਰ ਕਿਸਾਨ ਵਾਸਤੇ ਤਿਆਰ ਹੈ, ਕੋਈ ਅਜਿਹੀ ਗੱਲ ਨਹੀਂ। ਕਿਸਾਨ, ਮੋਦੀ ਸਾਹਿਬ ਦੇਸ਼ ਪ੍ਰਤੀ, ਕਿਸਾਨ ਪ੍ਰਤੀ, ਮਜ਼ਦੂਰ ਪ੍ਰਤੀ ਵਫਾਦਾਰ ਨੇ, ਹਰ ਇੱਕ ਚੀਜ਼ ਨੂੰ ਬਗੈਰ ਮੰਗੇ ਮਤਲਬ ਸਹਾਇਤਾ ਦਿੰਦੇ ਨੇ। ਪਰ ਸਾਡੇ ਗੱਲ ਕਰਨ ਦਾ ਥੋੜਾ ਜਿਹਾ ਤਰੀਕੇ ਦੇ ਸਿਸਟਮ ਦੇ ਵਿੱਚ ਫਰਕ ਆਇਆ ਪਿਆ ਵੀ ਮੰਨ ਕੇ ਚੱਲੋ ਜੇ ਅਗਰ 40 45 ਯੂਨੀਅਨ ਇਕੱਠੀ ਹੋ ਕੇ ਇੱਕ ਮਤਲਬ 80 ਦਾ ਮੋਬ ਜਾਂਦਾ ਹੈ, ਉਹਦੇ ਵਿੱਚ ਕੋਈ ਕੁਛ ਕੋਈ ਕੁਛ, ਇਹ ਅਗਰ ਇਕੱਠੇ ਹੋ ਕੇ ਦੋ ਬੰਦੇ ਨਿਯੁਕਤ ਕਰਕੇ ਉੱਥੇ ਭੇਜਣ, ਗੱਲ ਕਰਨ। ਦੇਖੋ, ਸਾਨੂੰ ਅੱਜ ਹੀ ਦੇਖਣੀ ਪਈ, ਦੇਸ਼ ਵੀ ਸਾਡਾ ਹੈ, ਕਿਸਾਨ ਵੀ ਸਾਡਾ ਹੈ, ਸਰਕਾਰਾਂ ਵੀ ਸਾਡੀ ਹੈ। ਸਰਕਾਰਾਂ ਵੀ ਉੱਤੋਂ ਨਹੀਂ ਆਉਂਦੀ, ਅਸੀਂ ਬਣਾਉਂਦੇ ਹਾਂ। ਤਾਂ ਅਸੀਂ ਦੇਸ਼ ਦਾ ਵੀ ਫਾਇਦਾ ਹੋਵੇ, ਕਿਸਾਨ ਦਾ ਵੀ ਫਾਇਦਾ ਹੋਵੇ, ਮਜ਼ਦੂਰ ਦਾ ਵੀ ਫਾਇਦਾ, ਇਹ ਚੀਜ਼ਾਂ ਸੋਚ ਕੇ ਰਲ ਮਿਲ ਕੇ ਹੱਲ ਕੱਢੀਏ।
ਕਮੇਟੀਆਂ ਪਹਿਲਾਂ ਵੀ ਬਣੀਆਂ ਨੇ, ਪਰ ਉਹਨਾਂ ਨੂੰ ਇਤਰਾਜ਼ ਹੁੰਦਾ ਵੀ ਮੈਂਬਰ ਕਿਹੜੇ ਪਾਏ ਜਾਣਗੇ, ਫੇਰ ਅਖੀਰ ਦੇ ਵਿੱਚ ਸਰਕਾਰ ਵੱਲੋਂ ਇਹ ਕਹਿ ਦਿੱਤਾ ਜਾਂਦਾ ਨਵੀਂ ਕਮੇਟੀ ਬਣੇਗੀ। ਕਿਵੇਂ ਦੇਖਦੇ ਹੋ ਤੁਸੀਂ, ਖੁਦ ਕਿਸਾਨ, ਪੰਜਾਬ ਦੇ ਕਿਸਾਨਾਂ ਦਾ ਮਸਲਾ ਹੱਲ ਜਿਹੜਾ ਹੈਗਾ ਕਿਵੇਂ ਹੋਇਆ?
ਦੇਖੋ, ਪਹਿਲੀ ਗੱਲ ਦੇਖੋ, ਪਹਿਲੀ ਗੱਲ, ਜਦੋਂ ਇੱਕ ਸਾਲ ਕਿਸਾਨ ਉੱਥੇ ਬੈਠੇ ਰਹੇ, ਇੱਕੋ ਹੀ ਮੰਗ ਸੀ ਵੀ ਕਾਨੂੰਨ ਵਾਪਸ ਲਿੱਤੇ ਜਾਣ, ਕਾਨੂੰਨ, ਕਾਲੇ ਕਾਨੂੰਨ ਵਾਪਸ ਲਿੱਤੇ ਜਾਣ। ਦੇਖਿਆ, ਮੋਦੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਰੇ ਲੋਕਾਂ ਨੇ ਸਮਝਾਉਣ ਦੀ ਕੀਤੀ, ਬੜੇ ਬੜੇ ਜਿਹੜੇ ਐਸੇ ਖੇਤੀਬਾੜੀ ਦੇ ਮਾਹਿਰ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਮੋਦੀ ਸਾਹਿਬ ਨੇ ਕਹਿਤਾ ਵੀ ਮੈਂ ਸਮਝਾ ਨਹੀਂ ਪਾਇਆ, ਮੈਂ ਮਾਫੀ ਮੰਗਦਾ ਤੇ ਕਾਨੂੰਨ ਵਾਪਸ ਲੈਂਦਾ ਤੇ ਮੈਂ ਕਮੇਟੀ ਬਣਾ ਦਿੰਦਾ, ਔਰ ਕਮੇਟੀ ਜਿਹੜਾ ਜੋ ਫੈਸਲਾ ਕਰੇਗੀ ਬੈਠੇ ਕਰ ਲਿਆ। ਆਫਟਰ ਆਲ ਜੋ ਵੀ ਫੈਸਲਾ ਹੁੰਦਾ ਕਮੇਟੀ 'ਚ ਹੁੰਦਾ। ਤੇ ਉਹਨਾਂ ਨੇ ਕਿਹਾ ਵੀ ਬਾਕੀ ਇਹ ਬੈਠੇ ਨੇ ਤੇ ਦੋ ਕਿਸਾਨ ਆਪਦੇ ਬੰਦੇ ਦੇ ਦੇਣ, ਤਾਂ ਠੀਕ ਹੈ, ਕਮੇਟੀ ਬਣਾਤੀ, ਇਹਨਾਂ ਦੋ ਬੰਦੇ ਆਪਦੇ ਦੇਣੇ ਚਾਹੀਦੇ ਸੀਗੇ, ਉੱਥੇ ਜਾ ਕੇ ਗੱਲ ਕਰਦੇ। ਅਗਰ ਗੱਲ ਚੱਜਦੀ ਨਹੀਂ ਹੁੰਦੀ ਤਾਂ ਕਮੇਟੀ ਤੋਂ ਬਾਹਰ ਆਂਦੇ, ਸਾਡੇ ਵਰਗੇ ਲੋਕਾਂ ਨੂੰ ਸਮਝ ਆਂਦੇ ਵੀ ਗਏ ਸੀ, ਇਹ ਗੱਲ ਰੱਖੀ ਉੱਥੇ, ਕਿਉਂ ਨਹੀਂ ਗਏ, ਕਾਰਨ ਕੀ ਸੀ, ਕਿਉਂ ਨਹੀਂ ਗਏ। ਵੀ ਦੋ ਬੰਦੇ, ਗੱਲ ਤਾਂ ਕਿਸਾਨ ਦੀ ਕਰਨੀ ਹੈ ਨਾ, ਆਪਣੀ ਆਪਣੀ ਗੱਲ ਤਾਂ ਕਰਨੀ ਨਹੀਂ। ਤੇ ਦੋ ਬੰਦੇ ਵੀ ਏਜੰਡਾ ਲੈ ਕੇ ਉਸ ਮੀਟਿੰਗ 'ਚ ਜਾਂਦੇ ਔਰ ਸਰਕਾਰ ਨਾਲ ਗੱਲ ਕਰਦੇ। ਜੇ ਉਹ ਗੱਲ ਸਹੀ ਨਹੀਂ ਹੁੰਦੀ ਤਾਂ ਉਹ ਬਾਈਕਾਟ ਕਰਕੇ ਆਂਦੇ, ਤਾਂ ਸਾਡੇ ਵਰਗਿਆਂ ਨੂੰ ਸਮਝ ਆਂਦੀ ਵੀ ਸਰਕਾਰ ਦੀ ਨੀਅਤ ਵਿੱਚ ਖੋਟ ਹੈ। ਤੇ ਸਰਕਾਰ
ਕਿਵੇਂ ਦੇਖਦੇ ਹੋ ਹੁਣ ਕਿਸਾਨ ਕਹਿੰਦੇ ਨੇ ਕਿ ਅਸੀਂ ਟ੍ਰੇਨਾਂ ਰਾਹੀਂ ਜਾਂ ਉਸ ਤਰੀਕੇ ਨਾਲ ਜਿਹੜਾ ਹੈਗਾ ਹੁਣ ਦਿੱਲੀ ਜਾਵਾਂਗੇ?
ਦੇਖੋ, ਦਿੱਲੀ ਕੌਣ ਰੋਕਦਾ ਹੈ? ਦਿੱਲੀ ਸਹੀ ਤਰੀਕੇ ਨਾਲ ਜਾਣ, ਆਪਦੀ ਗੱਲ ਰੱਖਣ, ਕੌਣ ਰੋਕਦਾ ਹੈ? ਪ੍ਰਜਾਤੰਤਰ ਦੇਸ਼ ਦੇ ਵਿੱਚ ਕੋਈ ਨਹੀਂ ਰੋਕਦਾ। ਇਸ ਤਰ੍ਹਾਂ ਇੱਕ ਮੰਨ ਲਓ ਟਰੈਕਟਰ ਲੈ ਕੇ ਇਸ ਤਰ੍ਹਾਂ ਇੱਕ ਮਤਲਬ ਆਕਰਮਣ ਦਾ ਜਾਂ ਮਾਹੌਲ ਗਲਤ ਕਰਕੇ ਜਾਣਾ, ਉਹਦੇ ਵਿੱਚ ਦੇਸ਼ ਦਾ ਹੀ ਨੁਕਸਾਨ ਹੈ, ਲੋਕਾਂ ਦਾ ਵੀ ਨੁਕਸਾਨ ਹੈ, ਤਾਂ ਉਸ ਚੀਜ਼ ਦੀ ਰੋਕ ਹੈ, ਹੋਰ ਕੀ।
ਬੀਜੇਪੀ ਵੱਲੋਂ ਅੰਕੜੇ ਜਾਰੀ ਕੀਤੇ ਗਏ ਕਿ ਪੰਜਾਬ ਦਾ ਕਿਸਾਨ ਆਲਰੇਡੀ ਐਮਐਸਪੀ ਮਿਲ ਰਹੀ ਹੈਗੀ ਹੈ, ਤਾਂ ਕਿਵੇਂ ਦੇਖਦੇ ਹੋ ਕਿ ਜਿਹੜੇ ਬਾਕੀ ਸੂਬੇ ਦੇ ਜਿਹੜੇ ਫਿਰ ਕਿਸਾਨ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਾਰਿਆਂ ਨੂੰ? ਤੁਹਾਨੂੰ ਲੱਗਦਾ ਵੀ ਰਾਜਨੀਤੀ
ਹੈ ਹੀ ਫਿਰ। ਹੁਣ 32 ਕਿਸਾਨ ਜਥੇਬੰਦੀਆਂ ਪੰਜਾਬ ਨੂੰ ਦੇਖੋ, ਅਸੀਂ 90% ਫਸਲ ਕਣਕ ਝੋਨਾ ਬੀਜਦੇ ਹਾਂ, ਸਾਨੂੰ ਕਾਟਨ 'ਚ ਔਰ ਕਿਹੜੀ ਅਸੀਂ ਬੀਜਦੇ ਹਾਂ? ਅਸੀਂ ਗੱਲ ਕਰਦੇ ਹਾਂ 23 ਫਸਲ, ਕਿਹੜੀ ਹੈ 23? ਗਿਣਾਣ ਤਾਂ ਸਹੀ 23 ਫਸਲ ਪੰਜਾਬ 'ਚ ਕਿਹੜੀ ਕਿਹੜੀ ਫਸਲ ਬੀਜੀ ਜਾਂਦੀ ਹੈ। ਅਸੀਂ ਮਤਲਬ ਕਿਸੇ ਦੀ ਲੜਾਈ ਅਸੀਂ ਮੁੱਲ ਲਈਏ, ਪੰਜਾਬ ਨੂੰ ਬਦਨਾਮ ਕਰੀਏ, ਕਿਆ ਮਤਲਬ ਕਿਆ ਹੈ? ਅਸੀਂ ਆਪ ਦੀ ਗੱਲ ਕਰੀਏ ਨਾ। ਜੇਕਰ ਪੰਜਾਬ ਦੀ ਯੂਨੀਅਨ ਹੈ ਤਾਂ ਪੰਜਾਬ ਦੀ ਗੱਲ ਕਰਨ ਵਾਸਤੇ ਹੈ ਨਾ, ਕੋਈ ਦੇਸ਼ ਦੀ। ਬਾਕੀ ਰਾਜਸਥਾਨ ਦੀ ਆਪ ਦੀ ਗੱਲ ਕਰਨ। ਤੁਸੀਂ ਰਾਜਸਥਾਨ 'ਚ ਜਾ ਕੇ ਪੁੱਛੋ, ਕਿਸਾਨ ਕਹਿੰਦਾ ਅਸੀਂ ਤਾਂ ਖੁਸ਼ ਹੈਗੇ ਹਾਂ, ਸਾਡਾ ਤਾਂ ਜੀਰਾ ਬੀਜਦੇ ਹਾਂ ਅਸੀਂ, ਇਸਬਗੋਲ ਛਿਲਕਾ ਬੀਜਦੇ ਹਾਂ ਤੇ ਅਸੀਂ ਮੂੰਗ ਮੋਠ ਬੀਜਦੇ ਹਾਂ, ਸਾਠੀ ਬੀਜਦੇ ਹਾਂ, ਉਹ ਖੁਸ਼ ਨੇ। ਮਤਲਬ ਜਿਹੜੀ ਗੱਲ ਕਰਨ ਵਾਲੀ ਗੱਲ ਸਾਨੂੰ ਕਰਨੀ ਚਾਹੀਦੀ ਹੈ ਨਾ।
ਕੈਮਰਾਮੈਨ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।